ਇੱਕ ਗੀਤ ਆਇਆ ਸੀ ਕਿ ਬੀਬੀ ਨਾ ਜਾਈਂ ਮਸਤਾਂ ਦੇ ਡੇਰੇ, ਕਿ ਤੈਨੂੰ ਮਸਤ ਬਣਾ ਦੇਣਗੇ। ਸ਼ਾਇਦ ਇਹੋ ਜਿਹਾ ਗੀਤ ਹੀ ਸੀ, ਸ਼ਾਇਦ ਉਹ ਹੋਊਗਾ ਵੀ ਪੰਜਾਬੀ ਕਲਾਕਾਰ ਆ ਕੋਈ, ਪਰ ਮਸਤ ਤਾਂ ਪਤਾ ਨਹੀਂ ਬਣਾਇਆ ਜਾਂ ਨਾ ਬਣਾਇਆ, ਪਰ ਬਲਾਤਕਾਰ ਜ਼ਰੂਰ ਕਰ ਦਿੰਦੇ ਆ। ਇਹ ਗੀਤ ਗਾਉਣਾ ਚਾਹੀਦਾ ਸੀ ਕਿ ਨਾ ਜਾਈਂ ਬੀਬਾ ਪਖੰਡੀਆਂ ਦੇ ਡੇਰੇ, ਬਲਾਤਕਾਰ ਕਰ ਦੇਣਗੇ। ਇਹੀ ਹੋਇਆ ਅੱਜ ਪਾਸਟਰ ਬਲਜਿੰਦਰ ਸਿੰਘ ਜੀਸੂ ਮਿਸੂ ਭਗਵਾਨ ਦੇ ਨਾਂ ਉੱਤੇ ਬਲਾਤਕਾਰ ਹੁੰਦੇ ਨੇ, ਰੇਪ ਕਿਵੇਂ ਹੁੰਦੇ ਨੇ, ਇਹ ਦੱਸਦੇ ਆ ਤੁਹਾਨੂੰ, ਵੀਡੀਓ ਵੀ ਸੁਣਾਉਣੇ ਆ, ਗੱਲਬਾਤ ਵੀ ਕਰਦੇ ਆ ਕਿ ਕਿਹੜੇ ਕਿਹੜੇ ਟੰਗੇ ਗਏ ਨੇ ਅੱਜ। ਇਹਨਾਂ ਨੂੰ ਟੰਗਣਾ ਵੀ ਚਾਹੀਦਾ। ਤੇ ਅੱਜ ਪਾਸਟਰ ਬਲਜਿੰਦਰ ਸਿੰਘ, ਜਿਹਦੇ ਹੱਕ ਦੇ ਵਿੱਚ ਪਖੰਡੀ ਲੋਕ ਧਰਨੇ ਲਾਉਂਦੇ ਸੀ, ਮੋਹਾਲੀ ਦੀਆਂ ਸੜਕਾਂ ਜਾਮ ਕਰਦੇ ਸੀ ਕਿ ਸਾਡੇ ਗੁਰੂ ਨੂੰ ਫਾਂਸੀ, ਸਾਡੇ ਗੁਰੂ ਨੂੰ ਉਮਰ ਕੈਦ ਨਾ ਹੋ ਜਾਵੇ, ਸਾਡੇ ਗੁਰੂ ਨੇ ਕਹਿੰਦੇ ਬਲਾਤਕਾਰ ਨਹੀਂ ਕੀਤਾ। ਵਾਹ ਵੇ ਵਾਹ ਜੱਬਲੋ। ਪੂਰੀ ਵੀਡੀਓ ਸੁਣੋ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਕਸਰ ਕਹਿਣਾ ਹੁੰਨਾਗਾ ਕਿ ਸਾਡਾ ਜਿਹੜਾ ਵਿਰਸਾ ਗਾ ਦੂਜੇ ਨਾਲੋਂ ਸਾਰਾ ਵੱਖਰਾ ਹੁੰਦਾਗਾ। ਇੱਥੇ ਬਲਾਤਕਾਰੀ ਬਾਬੇ, ਢੋਂਗੀ, ਸਾਧ, ਪਖੰਡੀ, ਉਹ ਸਿੱਖਾਂ ਦੇ ਵਿੱਚ ਵੀ ਆ, ਉਹ ਈਸਾਈਆਂ ਦੇ ਵਿੱਚ ਵੀ ਆ, ਬੋਧੀਆਂ ਦੇ ਵਿੱਚ ਵੀ ਆ, ਮੁਸਲਮਾਨਾਂ ਦੇ ਵਿੱਚ ਵੀ ਆ, ਹਿੰਦੂਆਂ ਦੇ ਵਿੱਚ ਵੀ ਆ। ਤੇ ਉਹ ਆਪਣੇ ਆਪ ਨੂੰ ਜਿਹੜੇ ਰੱਬ ਕਹਾਉਂਦੇ ਆ, ਉਹ ਸਰਸੇ ਵਾਲਾ, ਉਹ ਵੀ ਸੁਨਿਆਰੀਆ ਜੇਲ੍ਹ ਦੇ ਵਿੱਚ ਬਲਾਤਕਾਰ ਦੇ ਕੇਸ ਦੇ ਵਿੱਚ ਅੜਿਆ ਹੋਇਆ ਅੰਦਰ। ਆਸਾਰਾਮ, ਜਿਹਨੂੰ ਤੁਸੀਂ ਬਾਪੂ ਕਹਿੰਦੇ ਹੋ, ਰਾਮਪਾਲ, ਪਾਸਟਰ ਬਲਜਿੰਦਰ ਸਿੰਘ ਤੇ ਆਹ ਪਖੰਡੀ ਹੋਰ ਨਾਨਕਸਰੀਏ, ਬੜਾ ਕੁਛ ਆ, ਬੜਾ ਕੁਛ ਆ, ਬੜਾ ਕੁਛ ਆ ਇੱਥੇ। ਲੋਕੋ ਸਮਝ ਲਓ, ਸਾਡੀਆਂ ਧੀਆਂ ਭੈਣਾਂ ਨੂੰ ਫੇਰ ਬੇਨਤੀ ਕਰਦੇ ਆ ਕਿ ਇਹਨਾਂ ਦੇ ਤੁਸੀਂ ਜਾਲਾਂ ਦੇ ਵਿੱਚ ਆ ਕੇ, ਤੁਹਾਨੂੰ ਕਰੋੜਾਂ ਦੀ ਆਫਰ ਕਰਦੇ ਨੇ, ਗਰੀਬਾਂ ਲੋਕਾਂ ਨੂੰ ਭਰਮਾ ਕੇ ਜਿਹੜਾ ਉਹਨਾਂ ਨੂੰ ਰੁਪਈਏ ਦਿੰਦੇ ਆ, ਫਿਰ ਇਹ ਜੋ ਕੁਝ ਕਰਦੇ ਆ, ਫਿਰ ਉਹ ਜਿਹੜਾ ਬਦਨਾਮੀ ਤੁਹਾਡੀ ਵੀ ਹੁੰਦੀ ਆ, ਇਹਨਾਂ ਲੋਕਾਂ ਦੀ ਤਾਂ ਹੋਣੀ ਚਾਹੀਦੀ ਆ। ਇਹਨਾਂ ਲੋਕਾਂ ਦੇ ਜਿਹੜੇ ਪੇਜ ਨੇ, ਉਹ ਪਾਜ ਨੇ ਜਿਹੜੇ ਉਘੜਨੇ ਚਾਹੀਦੇ ਨੇ।
ਸੁਣਿਆ ਕਿ ਪਾਸਟਰ ਬਲਜਿੰਦਰ ਸਿੰਘ ਕਾਫੀ ਵੱਡਾ ਨਾਮ ਦੱਸਿਆ ਜਾ ਰਿਹਾ ਕਿ ਲੱਖਾਂ ਲੋਕ ਉਹਦੇ ਮਗਰ ਸੀ, ਲੱਖਾਂ ਜਿਹੜੇ ਅੰਨ੍ਹੇ ਅੰਨ੍ਹ ਭਗਤ ਜਿਹੜੇ ਲੋਕ ਸੀ, ਖਾਸ ਕਰਕੇ ਬੀਬੀਆਂ ਉਹਦੇ ਪਿੱਛੇ ਸੀ ਕਿ ਸਾਡਾ ਗੁਰੂ ਆ ਜੀ। ਉਹਨੇ ਬਲਾਤਕਾਰ ਕੀਤਾ ਇੱਕ ਨੌਜਵਾਨ ਲੜਕੀ ਦੇ ਨਾਲ ਆਪਣੇ ਦਫ਼ਤਰ ਦੇ ਵਿੱਚ ਚੰਡੀਗੜ੍ਹ ਵਿੱਚ ਸੱਦ ਕੇ ਕਿ ਮੈਂ ਤੁਹਾਨੂੰ ਬਾਹਰ ਤੋਰ ਦੂੰਗਾ। ਤੇ ਕਈ ਜਦੋਂ ਬੀਬੀਆਂ ਇਹੋ ਜਿਹੀਆਂ ਸ਼ਰਧਾਲੂ ਬਣ ਜਾਂਦੀਆਂ ਇਹਨਾਂ ਲੋਕਾਂ ਦੇ, ਤੇ ਫਿਰ ਇਹ ਆਹੀ ਕੰਮ ਕਰਦੇ ਆ ਤੇ ਇਹੀ ਚੰਨ ਚਾੜ੍ਹਦੇ ਆ, ਜਿਹੜਾ ਪਾਸਟਰ ਬਲਜਿੰਦਰ ਸਿੰਘ ਨੇ ਚਾੜ੍ਹਿਆ ਚੰਨ। ਤੇ ਕਰੀਬ 3 ਮਾਰਚ ਦੇ ਜਿਹੜੇ ਇਹ ਦੋਸ਼ੀ, ਜਿਹੜਾ ਦੋਸ਼ ਇਹਨਾਂ ਤੇ ਤੈਅ ਹੋਏ ਹੋਏ ਨੇ, ਜਿਹੜਾ ਕਿ ਅੱਜ ਸਜ਼ਾ ਸੁਣਾਈ ਗਈ ਆ ਮੋਹਾਲੀ ਦੀ ਅਦਾਲਤ ਵੱਲੋਂ। ਟੰਗਿਆ ਗਿਆ ਪਾਸਟਰ ਬਲਜਿੰਦਰ ਸਿੰਘ ਉਮਰ ਕੈਦ ਲਈ, ਸਦਾ ਲਈ ਜਿਹੜੇ ਸਾਹ ਨੇ ਉਹ ਉੱਥੇ ਹੀ ਛੱਡੇਗਾ ਜੇਲ੍ਹ ਦੇ ਵਿੱਚ। ਪਰ ਜੇਕਰ ਪੋਲੀਟੀਕਲ ਦਾ ਦਬਾਅ ਪੈ ਗਿਆ ਭਾਈ ਵੱਡੀਆਂ, ਜਿਸ ਤਰ੍ਹਾਂ ਸੌਦਾ ਸਾਧ ਬਾਹਰ ਆ ਗਿਆ ਕਿੰਨੇ ਵਾਰੀ, ਫੇਰ ਤਾਂ ਕੀ ਕਹਿਣਾਗਾ। ਜੇਕਰ ਕੋਈ ਇਹਦੇ ਪਿੱਛੇ ਨਾ ਆਇਆ ਪਖੰਡੀ ਦੇ ਪਿੱਛੇ, ਤਾਂ ਫਿਰ ਇਹ ਸੜ ਕੇ ਮਰੂਗਾ ਉੱਥੇ, ਮਰਨਾ ਵੀ ਚਾਹੀਦਾ। ਇਹੋ ਜਿਹੇ ਬਲਾਤਕਾਰੀ, ਇਹੋ ਜਿਹੇ ਢੋਂਗੀ ਸਾਧ ਪਾਸਟਰ, ਕੋਈ ਫਲਾਨਾ, ਕੋਈ ਧਮਕਾ ਬਾਬਾ, ਕੋਈ ਫਲਾਨਾ ਬਾਬਾ, ਜਿਨ੍ਹਾਂ ਨੇ ਸਮਾਜ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆਗਾ, ਇਹ ਸਾਰੇ ਟੰਗਣੇ ਚਾਹੀਦੇ ਨੇ। ਮੈਂ ਉਹਨਾਂ ਭੈਣਾਂ ਮਾਵਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਹੋਰ ਵੀ ਤੁਹਾਡੇ ਨਾਲ ਇਹਨੇ ਧੱਕੇਸ਼ਾਹੀਆਂ ਕੀਤੀਆਂ, ਮੈਂ ਇੱਕ ਇਹਦੀ ਵੀਡੀਓ ਦੇਖੀ ਆ, ਵਾਇਰਲ ਵੀਡੀਓ ਹੁੰਦੀ, ਆਪਦੀ ਕੁਰਸੀ ਤੇ ਬੈਠਾ ਹੁੰਦਾ, ਇੱਕ ਲੜਕੀ ਬੈਠੀ ਹੁੰਦੀ ਆ ਸਾਹਮਣੇ ਵਾਲੀ ਕੁਰਸੀ ਉੱਤੇ, ਸੀਸੀਟੀਵੀ ਕੈਮਰੇ ਦੀ ਵੀਡੀਓ, ਉਹ ਚੱਕ ਕੇ ਇੱਕ ਇਹਦੀ ਕਾਪੀ ਹੁੰਦੀ ਆ, ਕਿਤਾਬ ਹੁੰਦੀ ਆ, ਉਹਦੇ ਮੂੰਹ ਤੇ ਮਾਰਦਾ ਉਹਦੇ ਇਹ। ਇੱਥੇ ਧਮਕੀਆਂ ਦਾ ਕੇਸ ਵੀ ਆ, ਇੱਥੇ ਬਲਾਤਕਾਰੀ ਦਾ ਕੇਸ ਵੀ ਆ, ਤੇ ਪਤਾ ਨਹੀਂ ਹੋਰ ਕਿੰਨੀਆਂ ਕੁ ਕੁੜੀਆਂ ਜਿਹੜੀਆਂ ਇਹੋ ਜਿਹੀਆਂ ਹੋਣਗੀਆਂ, ਜਿਹੜਾ ਇਸ ਅਖੌਤੀ ਪਾਸਟਰ ਦੇ ਜਿਹੜਾ ਕਿ ਅੜਿੱਕੇ ਚੜ੍ਹੀਆਂ ਹੋਣਗੀਆਂ ਜਾਂ ਇਸ ਨੇ ਕੁਕਰਮ ਕੀਤਾ ਹੋਊਗਾ, ਤੇ ਅਜੇ ਉਹ ਜੇਕਰ ਬਾਹਰ ਆ ਜਾਣ ਤਾਂ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਇਹੋ ਜਿਹੇ ਜਿਹੜਾ ਲੋਕਾਂ ਨੂੰ ਜਿਨ੍ਹਾਂ ਨੇ ਗੰਦ ਪੰਜਾਬ ਦੇ ਵਿੱਚ ਪਾਇਆ ਹੋਇਆਗਾ। ਅੱਜ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਸਿੱਖ ਧਰਮ ਦੇ ਵਿੱਚ ਹੁੰਦੇ ਹੋਏ ਉਹ ਤੁਸੀਂ ਚਾਰ ਟਕਿਆਂ ਦੀ ਖਾਤਰ ਤੁਹਾਨੂੰ ਭਰਮਾਇਆ ਜਾਂਦਾ ਕਿ ਰੱਬ ਤਾਂ ਇਹਨਾਂ ਕੋਲ ਹੀ ਆ ਜੀ। ਰੱਬ ਨਾ ਸਿੱਖਾਂ ਕੋਲੇ ਆ, ਨਾ ਮੁਸਲਮਾਨਾਂ ਕੋਲੇ ਆ, ਨਾ ਹਿੰਦੂਆਂ ਕੋਲੇ ਆ, ਨਾ ਕਿਸੇ ਕੋ ਹੋਰ ਕੋਲੇ ਆ। ਰੱਬ ਕਹਿੰਦੇ ਜੀਸੂ ਮੀਸੂ ਵਾਲਿਆਂ ਕੋਲ ਹੀ ਆ। ਕਹਿੰਦੇ ਇਹ ਰੱਬ ਦਾ ਸਿੱਧਾ ਰਸਤਾ ਦਿਖਾਉਂਦੇ ਆ। ਆਹ ਦਿਖਾਤਾ ਪਾਸਟਰ ਬਲਜਿੰਦਰ ਸਿੰਘ ਨੇ ਸਿੱਧਾ ਰਸਤਾ ਇੱਕ ਬੀਬੀ ਨੂੰ, ਤਾਂ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਇਹੋ ਜਿਹੇ ਢੋਂਗੀ, ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ ਉਸ ਲੜਕੀ ਦੀ ਜਿਸ ਦੇ ਨਾਲ ਇਸ ਨੇ ਕੁਕਰਮ ਕੀਤਾ, ਕਿਉਂਕਿ ਇਹੋ ਜਿਹੇ ਲੋਕ ਫਾਹੇ ਟੰਗੇ ਜਾਣੇ ਚਾਹੀਦੇ ਨੇ, ਸਖਤ ਤੋਂ ਸਖਤ ਕਾਨੂੰਨ ਹੋਣਾ ਚਾਹੀਦਾਗਾ।
ਇੰਟਰਨੈਟ ਰਾਹੀਂ ਆਪਣੇ ਲੋਕਾਂ ਨੂੰ ਆਪਣੇ ਝਾਂਸੇ 'ਚ ਲੈਂਦਾ ਹੈ ਕਿ ਮੈਂ ਬਹੁਤ ਸ਼ਕਤੀਸ਼ਾਲੀ ਹਾਂ, ਮੈਂ ਬਹੁਤ ਮਾਹਿਰ ਹਾਂ, ਮੈਂ ਹਰ ਇੱਕ ਬਿਮਾਰੀ ਦਾ ਹੱਲ ਕਰ ਸਕਦਾ ਹਾਂ। ਬਸ ਇਸ ਕਰਕੇ, ਕਿਉਂਕਿ ਇਹ ਇੱਕ ਬਹੁਤ ਐਸਾ ਦਰਿੰਦਾ ਹੈ ਜਿਹਨੇ ਹੋਰ ਵੀ ਕਿੰਨੀ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ ਹੋਣੀ ਹੈ, ਕਿਸੇ ਨਾਲ ਠੱਗੀਆਂ ਮਾਰੀਆਂ ਹੋਣੀਆਂ ਪੈਸੇ ਨੂੰ ਲੈ ਕੇ। ਇੱਕ ਮੈਟਰ ਨਹੀਂ ਹੈਗੇ, ਇਹਦੇ ਬਹੁਤ ਸਾਰੇ ਮੈਟਰ ਨੇ, ਬਹੁਤ ਸਾਰੇ ਲੋਕਾਂ ਦੇ ਮਰਡਰ ਵੀ ਕੀਤੇ ਹੋਏ ਨੇ ਇਹਨੇ।
ਇਹ ਲੜਕੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸਰਸੇ ਵਾਲੇ ਨਾਲ ਮਿਲਦਾ ਜੁਲਦਾ ਮਾਮਲਾ ਹੈਗਾ ਕਿ ਇਹਨੇ ਬਹੁਤ ਸਾਰੇ ਮਰਡਰ ਕੀਤੇ ਹੋਣਗੇ। ਸਾਡੀ ਸਰਕਾਰਾਂ, ਸਾਡੇ ਜਿਹੜਾ ਪ੍ਰਸ਼ਾਸਨ ਆ, ਉਦੋਂ ਚੁੱਪ ਰਹਿੰਦਾ ਗਾ, ਵੇਖਦਾ ਰਹਿੰਦਾ ਗਾ। ਜਦੋਂ ਕੁੜੀਆਂ ਬਿਲਕਦੀਆਂ ਨੇ, ਧਾਹਾਂ ਮਾਰਦੀਆਂ ਨੇ, ਇਹਨਾਂ ਸਾਧਾਂ ਦੇ ਡਿੱਕੇ ਚੜ੍ਹਦੀਆਂ ਨੇ, ਕੁਰਲਾਉਂਦੀਆਂ ਨੇ, ਅੱਜ ਫੇਰ ਉਹਨਾਂ ਦੀਆਂ ਭੇਡਾਂ, ਅੰਧੇ ਭਗਤ ਇਹਦੇ ਹੱਕ ਦੇ ਵਿੱਚ ਜਾਮ ਕਰਦੇ ਸੀ ਸੜਕਾਂ। ਕਹਿੰਦੇ ਸਾਡਾ ਬਲਜਿੰਦਰ ਸੱਚਾ ਗਾ, ਸਾਡਾ ਪਾਸਟਰ ਸੱਚਾ ਗਾ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਅੱਗੇ ਵੀਡੀਓ ਸੁਣਾਉਣਾ ਤੁਹਾਨੂੰ।
ਹਾਂਜੀ, ਮੈਨੂੰ ਬਹੁਤ ਸਾਰੀਆਂ ਆਫਰਸ ਵੀ ਆਈਆਂ ਸੀ ਔਰ ਬਹੁਤ ਥ੍ਰੈਟ ਤਾਂ ਬਹੁਤ ਜ਼ਿਆਦਾ ਹੀ ਸੀ। ਥ੍ਰੈਟਸ ਵੀ ਬਹੁਤ ਜ਼ਿਆਦਾ ਆਏ ਸੀ, ਕ੍ਰੋਸ ਪਰਚੇ ਵੀ ਹੋਏ ਸੀ ਬਹੁਤ ਜ਼ਿਆਦਾ, ਬਟ ਉਹਨਾਂ ਨੂੰ ਅਸੀਂ ਫੇਸ ਕੀਤਾ। ਮੈਂ ਲੋਕਾਂ ਨੂੰ ਆਪਣੇ ਝਾਂਸੇ 'ਚ ਲੈਂਦਾ ਹੈ ਕਿ ਮੈਂ ਬਹੁਤ ਸ਼ਕਤੀਸ਼ਾਲੀ ਹਾਂ, ਮੈਂ ਬਹੁਤ ਮਾਹਿਰ ਹਾਂ।
ਅੱਗੇ ਇੱਕ ਤੁਹਾਨੂੰ ਵੀਡੀਓ ਹੋਰ ਸੁਣਾਉਣੇ ਆ। ਕਹਿੰਦੇ ਪਾਸਟਰ ਨੇ ਲੜਕੀ ਨੂੰ 5 ਕਰੋੜ ਦੀ ਆਫਰ ਦਿੱਤੀ ਸੀ ਕਿ 5 ਕਰੋੜ ਰੁਪਇਆ ਲੈ ਲੈ, ਤੂੰ ਚੁੱਪ ਕਰ ਜਾ, ਕਿ ਮੇਰੇ ਖਿਲਾਫ ਨਾ ਬੋਲ। ਇਹ ਪਾਸਟਰ ਅੱਜ ਜੱਜ ਸਾਹਮਣੇ ਰੋਵਿਆ, ਪਿੱਟਿਆ, ਕੁਰਲਾਇਆ, ਨੱਕ ਰਗੜੇ, ਮੂਧਾ ਪਿਆ, ਗੋਡੀਆਂ ਭਾਰ ਹੋਇਆ। ਕਹਿੰਦਾ ਮੇਰੇ ਛੋਟੇ ਛੋਟੇ ਬੱਚੇ ਆ, ਮੈਨੂੰ ਮਾਫ ਕਰ ਦਿਓ। ਆ ਤੁਹਾਡਾ ਰੱਬ ਅੱਜ ਜੱਜ ਸਾਹਮਣੇ ਨੱਕ ਨਾਲ ਲਕੀਰਾਂ ਕੱਢ ਰਿਹਾ ਸੀ। ਲੋਕੋ, ਉਹ ਪਖੰਡੀ ਸਾਧੋ, ਉਹ ਪਖੰਡੀ ਲੋਕੋ, ਇਸ ਪਾਸਟਰ ਦੇ ਜਿਹੜਾ ਪਿੱਛੇ ਤੁਸੀਂ ਲੱਗ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਹੋ। ਤੁਹਾਡਾ ਗੁਰੂ ਜੱਜ ਸਾਹਮਣੇ ਲੇਟਦਾ ਫਿਰਦਾ ਸੀ, ਜਬਰ ਜਨਾਹ ਦਾ ਮਾਮਲਾ ਦਰਜ ਹੋਇਆ। ਕਹਿੰਦਾ ਮੈਨੂੰ ਬਚਾ ਲਓ, ਮੇਰੇ ਛੋਟੇ ਛੋਟੇ ਬੱਚੇ ਨੇ। ਤੇ ਜਿਨ੍ਹਾਂ ਦੀਆਂ ਤੂੰ ਜ਼ਿੰਦਗੀਆਂ ਖਰਾਬ ਕਰ ਰਿਹਾ, ਤੇ ਉਹਨਾਂ ਬਾਰੇ ਸੋਚਿਆ ਕਦੇ? ਤੁਹਾਡੇ ਛੋਟੇ ਬੱਚੇ ਨੇ। ਧਰਮ ਦੀ ਆੜ ਦੇ ਵਿੱਚ ਤੁਸੀਂ ਲੋਕਾਂ ਨੇ ਗੰਦ ਪਾਇਆ ਹੋਇਆਗਾ।
ਜਿੱਦਾਂ ਕਿ ਉਹ ਇਹ ਪਬਲਿਕ ਨੂੰ ਮਾਰਦਾ ਹੈ, ਜਿਸ ਤਰ੍ਹਾਂ ਉਸ ਲੇਡੀਜ਼ ਨੂੰ ਮਾਰ ਰਿਹਾ ਨਾ, ਤਾਂ ਉਹ ਦਬੇ ਸਹਿਮੇ ਬੈਠੇ ਆ। ਤੁਸੀਂ ਦੇਖੀ ਹੋਣੀ ਵੀਡੀਓ, ਜਿਹਨੂੰ ਉਹ AI ਦੀ ਵੀਡੀਓ ਦੱਸ ਰਿਹਾ ਹੈ। जिस तरीके से उसे मार रहा है, वो उसी तरीके से डर के बैठा है। जैसे लड़की डर के बैठी है ना वहां पर, उसी तरीके से वो डर के बैठा है, क्योंकि ਸਮਾਂ हर किसी का आता है।
गिड़गिड़ाया वो जज साहब के सामने?
बिल्कुल गिड़गिड़ाया जी। उसने बोला जी, मेरे छोटे छोटे बच्चे हैं, मुझे माफ किया जाए। मेरी माँ ने मेरे ऊपर झूठी कंप्लेंट कराई भी इन्होंने हमें कमरे में बंद करके कूटा। जब सीसीटीवी फुटेज निकली, उसमें कुछ भी नहीं पाया गया था। मतलब यहाँ तक की प्लानिंग हुई, मेरा परछावां तक मेरा साथ छोड़ गया था, पर इस लड़की ने मेरा साथ नहीं छोड़ा और मैंने इस लड़की का साथ। भी जून जुलाई में इसी व्यक्ति ने मेरे ऊपर एफआईआर कराई थी। जून जुलाई में मैंने काटा, आज जून जुलाई का वक्त आ गया है। मैंने तो एक जून जुलाई काटी, ये मेरे ख्याल से अगर टिल डेथ हुई है, कम से कम ये 7 जून जुलाई काटेगा, 7 जून जुलाई।
ਹੁਣ ਦੇਖ ਲਓ, ਇਸ ਨੌਜਵਾਨ ਦੇ ਉੱਪਰ ਵੀ ਜਿਹੜਾ FIR ਜਿਹੜੀ ਦਰਜ ਕਰਵਾਈ ਸੀ ਕਿ ਜਿਹੜਾ ਵੀ ਕ੍ਰਾਸ ਕੇਸ ਬਣਾਇਆ ਜਾਵੇ, ਕਿ ਮੇਰੇ ਨਾਲ ਸਮਝੌਤਾ ਕੀਤਾ ਜਾਵੇ, ਤੇ ਅੱਜ ਹੁਣ ਉਹ ਮਰਦੇ ਦਮ ਤੱਕ ਜੇਲ੍ਹ ਦੇ ਵਿੱਚ ਰਹੂਗਾ, ਜਿੰਨਾ ਚਿਰ ਉਹਦੇ ਸਾਹ ਉੱਥੇ ਨਿਕਲਦੇ ਨਹੀਂ, ਜਿੰਨਾ ਚਿਰ ਬੁੜ੍ਹਾ ਹੋ ਕੇ ਉੱਥੇ ਮਰਦਾ ਨਹੀਂ। ਲੋਕੋ, ਸੋਚ ਲਓ ਅਜੇ ਵੀ, ਸਮਝ ਲਓ ਅਜੇ ਵੀ ਤੁਹਾਡੇ ਕੋਲੇ ਮੌਕਾ ਗਾ। ਨਾ ਤੁਸੀਂ ਇਹਨਾਂ ਪਖੰਡੀਆਂ ਵੱਲ ਲੱਗੋ। ਤੁਹਾਡੇ ਆਪਣੇ ਆਪਣੇ ਧਰਮ ਆ ਭਾਈ, ਸਿੱਧਾ ਉੱਥੇ ਜਾਓ। ਧਰਮ ਕੋਈ ਨਹੀਂ ਮਾੜਾ, ਪਰ ਧਰਮਾਂ ਦੀ ਆੜ ਦੇ ਵਿੱਚ ਇਹੋ ਜਿਹੇ ਲੋਕ ਪਾਸਟਰ ਬਲਜਿੰਦਰ ਸਿੰਘ ਵਰਗੇ, ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਲੋਕ ਬੈਠੇ ਨੇ ਜਿਨ੍ਹਾਂ ਨੇ ਜਬਰ ਜਨਾਹ ਕੀਤੇ ਨੇ, ਅਜੇ ਛਿਪੇ ਬੈਠੇ ਨੇ। ਉਹ ਲੜਕੀਆਂ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੀਆਂ। ਪਤਾ ਨਹੀਂ ਕਿੰਨੇ ਕੁ ਲੋਕ ਨੇ, ਪਤਾ ਨਹੀਂ ਕਿੰਨੇ ਕੁ ਲੜਕੀਆਂ ਨੇ ਇਹਨਾਂ ਨੇ ਸਤਾਈਆਂ ਹੋਈਆਂ। ਸਭ ਤੋਂ ਵੱਧ ਮੈਂ ਦੇਖਦਾਗਾ ਇਹਨਾਂ ਦੇ ਜਿਹੜਾ ਸਮਾਗਮ ਕਰਦੇ ਆ ਇਹ, ਹੁਣ ਤਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਹੋਣ ਲੱਗ ਪਿਆ। ਸਭ ਤੋਂ ਜ਼ਿਆਦਾ ਜਿਹੜੀ ਕਿ ਗਿਣਤੀ ਆ ਸਾਡੀ ਆ ਮਾਵਾਂ ਭੈਣਾਂ ਦੀ ਹੁੰਦੀ ਆ। ਤੁਸੀਂ ਆਪਣੇ ਗੁਰੂਆਂ ਨੇ ਤੁਹਾਡੇ ਲਈ ਕੀ ਕੁਝ ਨਹੀਂ ਕੀਤਾ। ਆਪਣੇ ਬੱਚੇ ਤੱਕ ਵਾਰ ਦਿੱਤੇ, ਆਪਣਾ ਸਰਬੰਸ ਸਾਰਾ ਵਾਰ ਦਿੱਤਾ। ਸਿੱਖੋ, ਮੈਂ ਸਿੱਖ ਕੌਮ ਨੂੰ ਕਹਿਣਾਗਾ, ਜਿਹੜੇ ਸਿੱਖ ਜਾਂਦੇ ਨੇ ਉਹ ਮਾੜੀ ਮੋਟੀ ਸ਼ਰਮ ਕਰ ਲਓ। ਤੁਹਾਡੇ ਜਿਹੜੀਆਂ ਦਾੜ੍ਹੀਆਂ ਤੁਸੀਂ ਚਿੱਟੀਆਂ ਹੁੰਦੀਆਂ, ਉੱਥੇ ਖੱਟੀਆਂ ਨੀਲੀਆਂ ਪੱਗਾਂ ਬੰਨ੍ਹ ਕੇ ਜਾਂਦੇ ਹੋ, ਨਾਲ ਆਪਣੀ ਬੱਚੀਆਂ ਨੂੰ ਲੈ ਕੇ ਜਾਂਦੇ ਹੋ। ਗੁਰੂ ਨੇ ਤੁਹਾਡੇ ਲਈ ਸਾਰਾ ਕੁਝ ਵਾਰ ਦਿੱਤਾ। ਸਾਡੇ ਸਿੰਘਾਂ ਨੇ ਤੁਹਾਡੇ ਲਈ ਪੋਟਾ ਪੋਟਾ ਕਟਵਾ ਲਿੱਤਾ ਔਰ ਅੰਬੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚਿਰਾਏ ਗਏ ਨੇ ਉਹ। ਸਾਡੀਆਂ ਮਾਵਾਂ ਨੇ ਜਿਹੜਾ ਕਿ ਆਪਣੇ ਬੱਚੇ ਨੇ ਉਹ ਉਹਨਾਂ ਦਾ ਜਿਹੜਾ ਝੋਲੀ ਦੇ ਵਿੱਚ ਪਵਾ ਲਏ, ਮੀਰ ਮੰਨੂ ਦੀਆਂ ਚੱਕੀਆਂ ਪੀਸ ਲਈਆਂ, ਪਿੱਛੇ ਨਹੀਂ ਹਟੀਆਂ, ਆਪਣਾ ਧਰਮ ਨਹੀਂ ਛੱਡਿਆ। ਭਾਈ ਤਾਰੂ ਸਿੰਘ ਨੇ ਖੋਪੜੀ ਲਹਾ ਲਈ ਸਿੱਖੀ ਦੇ ਖਾਤਰ। ਉਹ ਤੁਸੀਂ 4 ਰੁਪਈਆਂ ਦੇ ਖਾਤਰ ਉਹ ਕਿਸੇ ਅਖੌਤੀ ਦੇ ਧੱਕੇ ਚੜ੍ਹ ਜਾਂਦੇ ਹੋ, ਆਪਣਾ ਇਮਾਨ, ਦੀਨ ਸਭ ਕੁਝ ਵੇਚ ਦਿੰਦੇ ਹੋ, ਸਭ ਕੁਝ ਉਹਨੂੰ ਅਰਪਣ ਕਰ ਦਿੰਦੇ ਹੋ। ਉਹ ਇੰਨਾ ਤਾਂ ਤੁਸੀਂ ਵਿਸ਼ਵਾਸ ਆਪਣੇ ਮਾਂ ਪਿਓ ਤੇ ਨਹੀਂ ਕਰਦੇ, ਜਿੰਨਾ ਕੋਈ ਤੁਸੀਂ ਪਤਾ ਨਹੀਂ ਇਹ ਕਿੱਥੋਂ ਚੱਲ ਕੇ ਆਏ ਨੇ, ਕਿੱਥੇ ਕੌਣ ਨੇ, ਜਿਨ੍ਹਾਂ ਦਾ ਤੁਸੀਂ ਮਿੰਟਾਂ ਦੇ ਵਿੱਚ ਸਾਰਾ ਕੁਝ ਅਰਪਣ ਕਰ ਦਿੰਦੇ ਹੋ। ਇਹੀ ਅਰਪਣ ਸਾਰਾ ਕੁਝ ਕਰਨਾ ਅਕਾਲ ਪੁਰਖ ਰੱਬ ਨੂੰ ਕਰੋ, ਗੁਰੂ ਗ੍ਰੰਥ ਸਾਹਿਬ ਨੂੰ ਕਰੋ, ਜਾਂ ਬਾਕੀ ਜਿਹੜੇ ਜਿਨ੍ਹਾਂ ਦੇ ਧਰਮ ਨੇ ਉਹ ਧਰਮਾਂ ਨੂੰ ਕਰੋ। ਕਿਉਂ ਲੋਕੋ ਤੁਸੀਂ ਇਹਨਾਂ ਦੇ ਮਗਰ ਪਾਗਲ ਹੋਏ ਹੋ? ਤੇ ਫਿਰ ਤੁਸੀਂ ਨਾਲੇ ਤਾਂ ਆਪ ਦੀ ਇੱਜ਼ਤ ਰੋਲਦੇ ਹੋ ਤੇ ਨਾਲੇ ਫਿਰ ਦੁਨੀਆ ਹਾਸਾ ਹੀ ਹੱਸਦੀ ਆ। ਤੇ ਅੱਜ ਸਾਰਿਆਂ ਤੋਂ ਵੱਧ ਬਲਾਤਕਾਰੀ ਜੇਲ੍ਹਾਂ ਦੇ ਵਿੱਚ ਇਹ ਬਾਬੇ ਨੇ, ਬਾਬੇ, ਇਹ ਸਾਧ ਪਖੰਡੀ ਪਾਸਟਰ।
डायरेक्शन देता हूँ, किसी से लड़ना नहीं है और कोई भी गलत कार्य नहीं करना। तो ऐसी डायरेक्शन देने वाला व्यक्ति जब खुद ही गलत करने लग जाए तो उसकी तो सजा कुछ ज्यादा ही बनती है। तो हमारी सोच थी कि अभी 10 से या 20 साल के बीच होएगी, पर जब जुडिशियल ने डिसीजन दी।
टिल डेथ का। तो हमें इतनी ज्यादा खुशी है कि एक ये एग्जाम्पल सेट हो गया है। अगर कोई और भी पीड़ित है, आए, पुलिस बिक सकती है, प्रशासन बिक सकता है या फिर मंत्री संतरी बिक सकते हैं, पर जुडिशियल कभी नहीं बिक सकता। जो डॉक्टर भीमराव अंबेडकर जी ने संविधान दिया है, ये कभी भी मिट नहीं सकता, ना ही बिक सकता है। जैसे हमें इंसाफ मिला है, आप भी लड़ो, आपको भी इंसाफ मिलेगा।
ਠੀਕ ਆ ਕਿ ਭਾਈ ਤੁਸੀਂ ਆਪਣੇ ਵਿਚਾਰਾਂ ਤੇ ਉਹ ਕੁੜੀ ਕਾਇਮ ਰਹੀ ਆ ਜਾਂ ਉਹਦੇ ਸਾਥੀ ਨੇ ਭਾਈ, ਜਿਨ੍ਹਾਂ ਨੇ ਇੱਥੋਂ ਤੱਕ ਲੜਾਈ ਲੜ ਕੇ ਅੱਜ ਅਖੌਤੀ ਉਸ ਪਾਸਟਰ ਬਲਜਿੰਦਰ ਸਿੰਘ ਨੂੰ ਜਿਹੜੀ ਕਿ ਉਮਰ ਭਰ ਤੱਕ ਦੀ ਜਿਹੜੀ ਸਜ਼ਾ ਸੁਣਾ ਦਿੱਤੀ ਆ ਮੋਹਾਲੀ ਕੋਰਟ ਨੇ। ਇਹੋ ਜਿਹੇ ਜਿਹੜੇ ਹੋਰ ਨੇ ਪਾਸਟਰ ਨੇ, ਚਾਹੇ ਕੋਈ ਅਖੌਤੀ ਬਾਬਾ ਗਾ, ਚਾਹੇ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਚਾਹੇ ਦੂਜਾ ਤੀਜਾ ਕੋਈ ਵੀ ਹੋਵੇ, ਜਿਨ੍ਹਾਂ ਨੇ ਇਹੋ ਜਿਹੇ ਕਾਰਨਾਮੇ ਕਰੇ ਆ, ਉਹਨਾਂ ਨੂੰ ਖਿੱਚ ਕੇ ਲਿਆਓ ਬਾਹਰ, ਸਾਰਿਆਂ ਦੇ ਉੱਪਰ ਜਿਹੜਾ ਇਹਨਾਂ ਨੂੰ ਟੰਗੋ, ਫਾਹੇ ਟੰਗੋ ਇਹਨਾਂ ਨੂੰ। ਫਿਰ ਜਾ ਕੇ ਕਿਤੇ ਨਾ ਕਿਤੇ ਜਿਹੜਾ ਇਹ ਸਾਡੀ, ਮੈਂ ਕਹਿੰਦਾ ਕਿ ਇਹਦੇ ਵਿੱਚ ਸਰਕਾਰਾਂ ਨੂੰ ਹੋਰ ਜਿਹੜਾ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ। ਤੇ ਉਸ ਤੋਂ ਪਹਿਲਾਂ ਮੈਂ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣਾ ਤੇ ਜਿਹੜੇ ਇਹ ਲੋਕ ਨੇ, ਇਹਨਾਂ ਦੇ ਜਿਹੜੇ ਕਿ ਤਲਵੇ ਚੱਟਦੇ ਆ, ਇਹਨਾਂ ਦੇ ਸਮਾਗਮਾਂ ਦੇ ਵਿੱਚ ਜਾਂਦੇ ਆ ਕਿ ਆਪਣਾ ਧਰਮ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਤੁਸੀਂ ਐਵੇਂ ਤੁਰੇ ਫਿਰਦੇ ਹੋ, ਲੱਤਾਂ ਕਢਵਾਉਂਦੇ ਤੁਰੇ ਫਿਰਦੇ ਹੋ। ਫਿਰ ਅੱਜ ਰੋਂਦੇ ਹੋ ਕਿ ਸਾਡੇ ਨਾਲ ਜੀ ਰੇਪ ਕਰ ਦਿੱਤਾ, ਸਾਡੇ ਨਾਲ ਬਲਾਤਕਾਰ ਕਰ ਦਿੱਤਾ, ਸਾਡੇ ਨਾਲ ਫਲਾਨਾ ਕਰ ਦਿੱਤਾ। ਜਦੋਂ ਤੁਸੀਂ ਅਰਪਣ ਸਾਰਾ ਕੁਝ ਕਰ ਦਿੰਦੇ ਹੋ ਕਿ ਸਾਡਾ ਤਾਂ ਤੂੰ ਹੀ ਗੁਰੂ ਆ, ਤੂੰ ਹੀ ਸਾਡਾ ਤਾਂ ਸਾਰਾ ਕੁਛ ਆ, ਤੇ ਫਿਰ ਉਹ ਗੁਰੂ ਦੇ ਤੁਸੀਂ ਆਹ ਵੇਖ ਲਓ, ਤੁਹਾਡਾ ਚੰਨ ਚਾੜ੍ਹਿਆ ਪਾਸਟਰ ਬਲਜਿੰਦਰ ਸਿੰਘ ਨੇ, ਜੋ ਚੰਨ ਚਾੜ੍ਹਿਆ ਦੁਨੀਆ ਦੇ ਸਾਹਮਣੇ ਅੱਜ। ਤੇ ਫਿਰ ਬੇਗੈਰਤ ਲੋਕ ਅੱਜ ਫਿਰ ਉਹ, ਬੇਗੈਰਤ ਲੋਕ ਅੱਜ ਫਿਰ ਉਹ ਉੱਥੇ ਫਿਰ ਜਾਣਗੇ ਉਹਨਾਂ ਦੇ ਸਮਾਗਮਾਂ ਦੇ ਵਿੱਚ, ਫਿਰ ਉਹ ਪਿੱਟ ਪਿੱਟ ਕੇ ਕਹਿਣਗੇ ਜੀ ਸਾਡਾ ਤਾਂ ਗੁਰੂ ਛੇਤੀ ਆ ਜੂਗਾ, ਸਾਡਾ ਗੁਰੂ ਤਾਂ ਸੱਚਾ ਗਾ, ਇਹ ਝੂਠਾ ਇਲਜ਼ਾਮ ਲਾਇਆ ਗਾ, ਬੜਾ ਕੁਛ ਕਰਨਗੇ। ਫਿਰ ਕਹਿਣਗੇ, ਐਂ ਨਹੀਂ ਪਤਾ ਵੀ ਕਹਿ ਦੇਣਾ ਸਾਡਾ ਗੁਰੂ ਤਾਂ ਉੱਥੇ ਹੀ ਤਾਰਨ ਗਿਆ ਜੇਲ੍ਹ ਦੇ ਵਿੱਚ, ਜਿਵੇਂ ਸਰਸ ਵਾਲੇ ਕਹਿੰਦੇ ਆ ਨਾ, ਸਾਡਾ ਬਾਬਾ ਤਾਂ ਉੱਥੇ ਤਾਰਨ ਗਿਆ ਜੇਲ੍ਹ ਵਾਲਿਆਂ ਨੂੰ। ਪਹਿਲਾਂ ਤੁਹਾਨੂੰ ਤਾਰ ਦਿੱਤਾ ਹੋਊਗਾ, ਹੁਣ ਜੇਲ੍ਹ ਵਾਲਿਆਂ ਨੂੰ ਤਾਰਨ ਗਿਆ ਗਾ। ਸ਼ਰਮ ਦਾ ਘਾਟਾ ਕਹਿੰਦੇ ਹੁੰਦੇ ਨਾ, ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਕਹਿੰਦੇ ਅਸੀਂ ਤਾਂ ਭੁੱਜੇ ਡੋਲ੍ਹ ਡੋਲ੍ਹ ਕੇ ਖਾਂਦੇ ਆ। ਉਹ ਗੱਲ ਤੁਹਾਡੀ ਲੋਕਾਂ ਦੀ ਹੋਈ ਪਈ ਆ। ਅਕਲ ਦਾ ਜਨਾਜ਼ਾ ਤੁਹਾਡਾ ਨਿਕਲ ਚੁੱਕਿਆ ਗਾ। ਬੇਸ਼ਰਮ ਕਿਸਮ ਦੇ ਬੰਦੇ ਹੋ ਤੁਸੀਂ, ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਰਹਿੰਦੇ ਹੋ, ਕਿੱਥੇ ਦਰ ਦਰ ਭਟਕਦੇ ਫਿਰਦੇ ਹੋ। ਉੱਥੇ ਬਾਬਾ ਮਿਲ ਗਿਆ, ਉਧਰ ਨੂੰ ਚੜ੍ਹ ਗਏ, ਉੱਥੇ ਕਿਸੇ ਨੇ ਡੇਰਾ ਖੋਲ੍ਹ ਲਿਆ, ਉਧਰ ਨੂੰ ਚੜ੍ਹ ਗਏ, ਕਿਸੇ ਨੇ ਟਿੱਬੇ ਤੇ ਡੇਰਾ ਖੋਲ੍ਹ ਲਿਆ, ਉਧਰ ਨੂੰ ਚੜ੍ਹ ਗਏ।
ਸਾਰਾ ਦਿਨ ਤੁਸੀਂ ਆਪਣਾ ਜਿਹੜਾ ਕਿ ਭੱਜੇ ਫਿਰਦੇ ਹੋ, ਪਤਾ ਨਹੀਂ ਤੁਹਾਨੂੰ ਭੜਕਣਾ ਕਾਹਦੀ ਲੱਗੀ ਆ, ਕੀ ਤੁਸੀਂ ਭਾਲਦੇ ਹੋ। ਤੁਹਾਡੇ ਘਰੇ ਪੁੱਤ ਵੀ ਨੇ, ਦੁੱਧ ਵੀ ਆ, ਪੋਤੇ ਵੀ ਆ, ਸਾਰਾ ਕੁਛ ਆ, ਪਤਾ ਨਹੀਂ ਤੁਸੀਂ ਕਿੱਧਰ ਟੱਕਰਾਂ ਮਾਰਦੇ ਫਿਰਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣੇ ਨੇ। ਮੈਂ ਫੇਰ ਕਹਿਣਾ ਕਿ ਧਰਮ ਕੋਈ ਮਾੜਾ ਨਹੀਂ, ਪਰ ਧਰਮ ਦੀ ਆੜ ਦੇ ਵਿੱਚ ਇਹੋ ਜਿਹੇ ਪਖੰਡੀ ਨੂੰ ਜਿਹੜਾ ਨੰਗਾ ਕਰਨਾ ਉਹ ਜ਼ਰੂਰੀ ਆ। ਤੇ ਬਣੇ ਰਹੋ ਇਸ ਵੀਡੀਓ ਦੇ ਨਾਲ, ਅਗਲੀ ਵੀਡੀਓ ਜਲਦੀ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਤੱਕ। ਉਦੋਂ ਤੱਕ ਤੁਸੀਂ ਦਿਓ ਮੈਨੂੰ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।